ਲਓ ਵੀ ਦੋਸਤੋ, ਤੁਹਾਡੇ ਵਾਸਤੇ ਨਾ ਟਰੈਕਟਰ ਲੈ ਕੇ ਆਏ ਆ, 6 ਤੋਂ 7 ਦਿਖਾਵਾਂਗੇ ਇਸ ਵੀਡੀਓ 'ਚ। ਟਰੈਕਟਰ ਦਿਖਾਵਾਂਗੇ ਸਾਰੇ ਨਗੀਨੇ, ਪੂਰੇ ਵਧੀਆ ਟਰੈਕਟਰ। ਤੇ ਸਟਾਰਟਿੰਗ ਕਰਦੇ ਹਾਂ ਆਪਾਂ 265 ਤੋਂ। ਮੁੰਡਿਆ, ਦਿਖਾ ਦੇ ਸਾਰਾ ਟਰੈਕਟਰ ਚੰਗੀ ਤਰ੍ਹਾਂ ਵਧੀਆ, ਤੇ ਚਾਰ ਚੁਫੇਰੇ ਕੈਮਰਾ ਮਾਰ ਲਾ।
ਕੱਟ ਲਾਂਗੇ, ਕੱਟ ਲਾਂਗੇ, ਕੋਈ ਗੱਲ ਨਹੀਂ, ਆ ਜਾ।
DI 265 tractor ਆ ਇਹ, 2018 ਮਾਡਲ, ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ, ਕਿਸੇ ਪਾਸੋਂ ਵੀ ਇਹਦੇ ਕਲਮ ਨਹੀਂ ਲੱਗੀ।
ਕਰਾ ਲਾਂਗੇ, ਕੋਈ ਨਹੀਂ, ਆ ਜਾ। ਪਾ ਦੇ, ਪਾ ਦੇ।
ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ ਹੈ ਤੇ 13 ਦੇ ਟਾਇਰਾਂ 'ਚ ਆ ਜਾਂਦਾ ਹੈ।
ਇੱਕ ਮਿੰਟ ਸਰ ਜੀ, ਹੋਲਡ ਰੱਖ ਮੜਾ ਜਾ, ਮੈਂ ਹੁਣ ਭਾਣਾ ਕਸਮਾਣਾ ਕੁਲਵੀਰੇ ਦਾ।
ਖੁੱਲਾ ਡੁੱਲਾ ਟਰੈਕਟਰ ਹੈ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਪਏ ਆ 90 ਤੋਂ 95 ਪੈਸੇ ਟਰੈਕਟਰ ਦੇ। ਕੰਡੀਸ਼ਨ ਸਾਰੀ ਦਿਖਾ ਦੇ ਟਰੈਕਟਰ ਦੀ ਇੱਕ ਵਾਰੀ ਪੂਰੀ ਚੰਗੀ ਤਰ੍ਹਾਂ।
ਕੀ ਕਹਿੰਦੀ ਆ? ਹੂੰ
ਆ ਦੇਖ, ਸ਼ੋਅ ਦੇ ਵਿੱਚੋਂ ਤਾਂ ਮੂੰਹ ਦੀਂਹਦਾ ਹੁੰਦਾ, ਇਹਦੇ ਥੱਲੇ ਬਾਡੀ 'ਚੋਂ ਵੀ ਮੂੰਹ ਦੀਂਹਦਾ ਟਰੈਕਟਰ ਦੀ।
ਹੂੰ
ਪੂਰਾ ਚੰਗਾ, ਪੂਰਾ ਵਧੀਆ, ਜਿੰਨਾ ਕੁ ਬਾਹਰੋਂ ਵਧੀਆ ਦੀਂਹਦਾ ਓਨਾ ਕੁ ਟਰੈਕਟਰ ਇਹ ਵਿੱਚੋਂ ਵੀ ਚੰਗਾ।
ਹੂੰ।
ਇੰਜਨ ਗੇਅਰ ਦਾ ਫੁੱਲ ਚੰਗਾ। ਤੇ ਇਹਦੇ ਨਾਲ ਅੱਜ ਪਾਣੀ ਪੈ ਗਿਆ ਮੀਟਰ ਦੇ ਵਿੱਚ, ਤੇ ਤਾਂ ਕਰਕੇ ਮੀਟਰ ਸ਼ੋਅ ਨਹੀਂ ਹੁੰਦਾ, ਤੇ ਪਾਣੀ ਪੈਣ ਕਾਰਨ ਚੱਲ ਪਊਗਾ। ਗਿਣਤੀ ਦੇ ਘੰਟੇ ਚੱਲਿਆ ਟਰੈਕਟਰ। ਮਾਡਲ ਦੀ ਗੱਲ ਕਰੀਏ, ਮਾਡਲ ਆ 2018 ਤੇ ਡਿਮਾਂਡ ਆ 4,25,000 ਟਰੈਕਟਰ ਦੀ। ਟਰੈਕਟਰ ਇਹ ਆਪਾਂ ਦੇ ਦਿਆਂਗੇ ਪੂਰੇ 4 ਲੱਖ ਦਾ। ਸਤਿ ਸ਼੍ਰੀ ਅਕਾਲ ਸ਼ਰਮਾ ਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬਾਈ? ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਬਹੁਤ ਵਧੀਆ। ਇਹ ਹੈ ਸ਼ਰਮਾ ਜੀ, ਇਹਨੂੰ ਨਾ ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਤਾਂ ਹੈ ਨਹੀਂਗੇ, ਇਹ ਤਲਵੰਡੀ ਵਾਲੇ ਸ਼ਰਮਾ ਜੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਐਨੇ ਐਨੇ ਕਿ ਜੋਗਰਾ ਤਾਂ ਹੀ ਨਹੀਂ ਜਿੰਨਾ ਕੁ ਕਰੇ ਮੈਂ ਕਹੀ ਜਾਂਦਾ।
ਤੇ ਨਹੀਂ ਯਾਰ, ਐਂ ਗੱਲ। ਹੋਰ ਸ਼ਰਮਾ ਜੀ ਠੀਕ ਹੋ?
ਵਧੀਆ, ਕਿਰਪਾ ਮਹਾਰਾਜ ਦੀ ਤੇ ਭਰਾਵਾਂ ਦੀ।
ਇਹਨਾਂ ਭਰਾਵਾਂ ਦੀ ਸਿਰ ਤੇ ਤਾਂ ਤੁਰੇ ਫਿਰਦੇ ਆ।
ਕੀ ਠੱਗੀਆਂ ਮਾਰੀ ਜਾਣਾ ਤੂੰ ਵੀਡੀਓ ਪਾ ਪਾ।
ਨਾ ਯਾਰ, ਠੱਗੀਆਂ ਆਪਾਂ ਕਾਹਦੀਆਂ ਮਾਰਨੀਆਂ? ਆਮ ਬੰਦਾ, ਹਰ ਇੱਕ ਬੰਦਾ ਟਰੈਕਟਰ 18 ਮਾਡਲ ਦਾ 4,25,000 ਤੋਂ ਘੱਟ ਦਿੰਦਾ ਨਹੀਂ। ਆਪਾਂ ਡਿਮਾਂਡ 4,25,000 ਰੱਖੇ ਤੇ 4 ਲੱਖ ਦਾ ਟਰੈਕਟਰ ਦੇ
3,90,000 ਦਾ।
ਆ। ਯਾਰ ਮੈਨੂੰ ਐ ਨਹੀਂ ਪਤਾ ਵੀ ਤੂੰ ਆ ਜਾਏਗਾ, ਮੈਂ ਰੇਟ ਹੀ ਪਹਿਲਾਂ ਵਧਾ ਲੈਂਦਾ।
ਚੱਲ ਕੋਣੇ ਭਰਾ ਆਪਣੇ।
ਉਦੋਂ ਅੱਗੇ ਆ ਗਿਆ ਜੀ word track, 4 wheel drive ਚ ਹੈ।
4 wheel, 4 wheel.
ਇਹਦੇ ਚਾਰ ਚੁਫੇਰੇ ਕੈਮਰਾ ਮਾਰਦੇ, ਮੂਹਰਲੇ ਟਾਇਰ ਦਿਖਾ ਦੇ ਇੱਥੋਂ।
Kulveer, Kulveer ਇੱਕ ਗੱਲ ਹੋਰ ਆ।
ਹਾਂ ਸੀ, ਮੂਹਰਲੇ ਟਾਇਰ ਆ ਜਮਨ ਨਵੇਂ ਬਦਲੇ ਵੇ ਆ, ਮਗਰਲੇ ਟਾਇਰ ਆ ਇਹਦੇ ਨਾਲ ਦੇ ਆ।
ਹਾਂ ਕੁਲਵੀਰ,
ਚੰਗੀ ਤਰ੍ਹਾਂ ਕੈਮਰਾ ਦਿਖਾ ਦੇ।
ਕੁਲਵੀਰ,
ਹਾਂ ਸ਼ਰਮਾ ਜੀ।
ਇਹਦੀਆਂ ਇਹ 24 ਸਪੀਡਾਂ ਹੁੰਦੀਆਂ ਬਾਈ ਜੀ ਇਹਦੀਆਂ, ਤੇ ਤਿੰਨ ਸਪੀਡਾਂ ਹੁੰਦੀਆਂ ਇਹਦੀਆਂ PTO ਦੀਆਂ।
ਹਾਂ, 24 ਹੁੰਦੀਆਂ ਜੀ। ਅੱਛਾ, ਮੈਨੂੰ ਨਹੀਂ ਇਹਦੇ ਬਾਰੇ ਪਤਾ।
440 ਵੀ ਕੱਢਦਾ ਤੇ 1000 ਵੀ ਕੱਢਦਾ ਇਹ, ਜਿਹੜੇ ਮਰਜ਼ੀ ਚੱਕਰਾਂ ਤੇ ਲਾ ਲਾ।
ਦੋਨੇ ਕੱਢਦਾ। ਠੀਕ ਹੈ।
ਤੇ ਇਹ ਨਾ ਮੱਕੀ ਵਾਲੀ ਮਸ਼ੀਨ ਦੀ
771 ਘੰਟੇ ਚੱਲਿਆ। ਚੱਲ ਮੈਂ ਤੈਨੂੰ ਹੀ ਦੱਸ ਦਿੰਦਾ, ਬਾਕੀ ਚਕਲਾ ਲਾ ਮੀਟਰ।
ਆ ਜਾ, ਆ ਜਾ ਛੋਟੀ ਮਸ਼ੀਨ ਦੀਆਂ ਇਹ ਤੋਤੇ ਉਡਾਉਂਦਾ ਮੱਕੀ ਵਾਲੀ ਦੀਆਂ,
ਛੱਲੀਆਂ ਦੇ ਵੀ ਉਡਾਉਂਦਾ ਉਹ ਨਾਲ।
ਮਹਾ ਤੋਤੇ ਉਡਾਉਂਦਾ ਇਹ।
ਅੱਛਾ ਬਾਈ,
ਤੇ ਤੂੰ ਐ ਲਾ ਲਾ ਜਿਹੜੀ ਮਰਜ਼ੀ ਸਪੀਡ ਤੇ ਉਡਾ ਲਾ, ਉਸੇ ਚ ਹੀ ਪਾਰ ਆ ਇਹ।
ਤੇ ਇੱਕ ਇਹਦੇ ਸ਼ਰਮਾ ਸਪੈਸ਼ਲ ਗੇਅਰ ਲੱਗਿਆ ਹੋਇਆ।
ਇਹ ਉਹ
ਨਹੀਂ ਨਹੀਂ, 1, 2, 3, ਇੱਕ ਸਪੈਸ਼ਲ ਗੇਅਰ ਹੈ, ਕੱਲੀ ਬਾਹੀ ਵਾਲਾ ਇਹਦੇ ਗੇਅਰ।
ਇਹ ਫੇਰ ਹੀ ਤੇ 24 ਸਪੀਡਾਂ ਬੰਦਾ ਸਾਲਾ ਇਹ।
ਕਰਾਰੋ ਟਰਾਂਸਮਿਸ਼ਨ ਚ ਆ ਜਾਂਦਾ ਬਾਰ ਟਰੈਕ ਦੇ ਵਿੱਚ ਹੈ, ਕਮੀ ਹੈ ਨਹੀਂ ਕਿਸੇ ਤਰ੍ਹਾਂ ਦੀ।
ਇਹ ਜਿੰਨਾ ਬਾਈ ਪਤਾ ਹੀ ਨਹੀਂ ਇਹਦਾ, ਜਿੰਨਾ ਇਹ ਸਿੱਧਾ ਭੱਜਦਾ ਉਨਾ ਹੀ ਪੁੱਠਾ ਭੱਜਦਾ।
ਜ਼ੋਰ ਇੰਨਾ ਕਾ ਸ਼ਰਮਾ ਇਹਦੇ ਚ ਪਤਾ ਹੀ ਨਹੀਂ ਕਿੰਨਾ, ਉਹਨੇ ਹੀ ਪੁੱਠਾ ਭਜਦਾ ਹੈ।
ਇਹ ਉਹ ਕਰਾਰੋ ਗੇਅਰ ਹੁੰਦਾ ਜੀ।
ਕਰਾਰੋ ਗੇਅਰ ਚ ਹੈ।
ਠੀਕ ਹੈ ਗੱਲ। ਜੇ ਆਪਾਂ ਰੇਟ ਦੀ ਗੱਲ ਕਰੀਏ, 7.5 ਲੱਖ ਲਿਖੀ ਬੈਠਾ ਤੇ ਅੱਜ 100 ਭੰਨ ਦੀ ਕੁਲਵੀਰੇ ਨੇ 8.25 ਤੋਂ।
2021 ਮਾ। ਓਏ ਇਹਦਾ ਰੇਟ ਹੈ ਗਿਆ ਸੀ ਉਹ ਤਾਂ ਬਣਦਾ 8.25 ਲੱਖ ਤੋਂ।
ਕਿੰਨੇ ਦਾ?
ਪਤਾ ਹੀ ਆ ਤੈਨੂੰ ਹੁਣ, ਕਰ ਦੇ ਖੁੱਲੀ ਛੁੱਟੀ ਹੈ।
ਕਿੰਨੇ ਦਾ?
7.25 ਲੱਖ ਦਾ ਵਿੱਚ ਦਾ।
ਪੂਰੇ 7 ਲੱਖ ਦਾ ਲੈ ਜਾਓ। ਬਾਕੀ ਮੌਕੇ ਤੇ ਬਾਈ ਜੀ ਜਿਹੜਾ ਇਹ ਟਰੈਕਟਰ ਲਊਗਾ, ਚੁੱਪ ਕਰ ਜਾ, ਚੁੱਪ ਕਰ ਜਾ ਹੁਣ ਤੂੰ।
ਉਹਨੂੰ ਹਾਂ ਅੱਛਾ,
ਠੀਕ ਹੈ, ਜਿਹੜਾ ਬੰਦਾ ਇਹ ਟਰੈਕਟਰ ਲਊਗਾ, ਠੀਕ ਹੈ ਗੱਲ, ਉਹਨੂੰ 5000 ਰੁਪਿਆ ਚਾਬੀ ਦੇ ਨਾਲ ਗਿਣ ਕੇ ਦੇਵਾਂਗੇ।
6,95,000 ਦਾ ਰਹਿ ਗਿਆ ਚਾਬੀ ਨਾਲ।
5000 ਤਾਂ ਅਸੀਂ ਚਾਬੀ ਨਾਲ ਕੁਲਵੀਰ ਤੋਂ ਦਵਾਵਾਂਗੇ, ਭਾਵੇਂ ਗਲ ਤੇ ਬਾਹ ਕੇ ਦੇ ਦੇ ਇਹ ਤੇ ਭਾਵੇਂ ਊਂ ਦੇ ਦੇ, 5000 ਚਾਬੀ ਨਾਲ ਲੈ
ਤੇ ਜੇ ਕਿਸੇ ਦਾ ਗਲਤ ਕਮੈਂਟ ਆ ਗਿਆ ਤਾਂ
ਆ ਜੇ। ਇਹਨਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਦੇ, ਇਹ ਆਪਾਂ ਕੋ ਧੂੜ ਵੀ ਨਹੀਂ ਹੈਗੀ।
ਸਹੀ ਗੱਲ ਹੈ ਜ਼ਰੂਰ।
ਆ ਗੰਗੂ ਕੇ ਗੰਗੂ ਕੇ ਕਰੀ ਗਿਆ ਉਹਦੇ ਤੇ। ਤੂੰ ਇੱਕ ਮਿੰਟ, ਮੇਰੇ ਨਾਲ ਵਰਤੇ ਬੰਦੇ ਨੂੰ ਪੁੱਛਣਾ ਗੰਗੂ ਕੇ ਕੌਣ ਹੁੰਦਾ?
ਚੱਲ ਕੋਈ ਨਹੀਂ,
ਉਹਦੀ ਮਾਂ ਨੇ ਕਿੰਨੀ ਸੇਵਾ ਕੀਤੀ ਗੰਗੂ ਦੀ ਨੇ, ਉਹਦੇ ਭਾਈ ਨੇ ਕੀ ਕੀਤੀ, ਮਤੀ ਦੱਸ ਕੇ ਕੌਣ ਸੀ?
ਇੱਕ ਬਿਲਕੁਲ।
ਤੁਸੀਂ ਮਾੜਾ ਮੋਟਾ ਇੱਕ ਉਹ ਕਹਿੰਦਾ ਮੈਨੂੰ ਬਾਈ, ਕਹਿੰਦਾ ਬਾਈ ਮੇਲਾ ਨਹੀਂ ਮਾਘੀ ਦਾ, ਕਹਿੰਦਾ ਸ਼ਹੀਦੀ ਦਿਹਾੜਾ ਹੁੰਦਾ। ਤੂੰ ਬਤੰਦਰਾ ਮੇਰੇ ਘਰੇ 50 ਬੰਦੇ ਲਿਆ ਤੇ ਸਾਡੇ ਦਰਵਾਜ਼ੇ ਖੁੱਲੇ ਆ, ਫੇਰ ਵੀ ਤੂੰ ਮੈਨੂੰ ਇਕੱਲੇ ਨੂੰ ਰੱਖ ਕੇ ਦੇਖ, ਦਸ ਦਿਨ ਮੇਰਾ ਖਰਚਾ ਚੱਲ ਕੇ ਦੇਖ
ਹਾਂ, ਘੰਟਾ ਹੀ ਰੱਖ ਲਿਓ, ਘੰਟਾ ਹੀ ਰੱਖ ਲਿਓ।
ਹੈ। ਆਹੋ, ਭੈਣ ਦੇ ਨਾਲ 75 ਬਾਈ ਜੀ ਨਾਲ ਖਰਚਾ ਮੇਰਾ, ਤੂੰ ਮੈਨੂੰ ਇਕੱਲੇ ਨੂੰ ਰੱਖ ਕੇ ਦੇਖ ਲਾ।
ਹਾਂ, 100 ਲੀਟਰ ਦੀ ਟੈਂਕੀ ਆ ਸ਼ਰਮੇ ਦੀ, ਹੱਥ ਨੂੰ ਸਾਰੀ ਖਾ ਜਾਂਦਾ।
ਆਹੋ,
ਅੱਗੇ ਆ ਸ਼ਰਮਾ ਜੀ ਇਹ 2 ਸਪੀਡ,
2 ਸਪੀਡ ਮੈਨੂੰ ਮੜਦੇ ਆ ਜਾ।
ਇਹਦੇ ਚਾਰ ਚੁਫੇਰੇ ਕੈਮਰਾ ਮਾਰਦੇ।
ਇਹ ਬਾਈ ਜੀ
2022 ਮਾਡਲ ਹੈ, ਸਾਰਾ ਕੁਝ ਨਾਲ ਦਾ ਹੀ ਹੈ,
242 ਆਸ਼ਰਾ ਬਾਈ ਜੀ, ਇਹ ਹਾਈ ਲੋ ਵਾਲਾ, ਇਹ ਫਸਟ ਕੁਆਲਿਟੀ ਪੰਜਾਬ ਨੰਬਰ ਹੈ ਵੀਰੇ।
ਹਾਈ ਲੋ ਵਾਲਾ ਹੈਗਾ,
ਟਾਇਰਾਂ ਦੀ ਗੱਲ ਕਰੀਏ 85 ਪੈਸੇ ਟਾਇਰ ਆ ਬਾਈ, ਪੋਲੋ ਦੇ ਨਾਲ ਦੇ ਵੀਰੇ, ਤੇ ਚੱਲਿਆ ਕੁਛ ਵੀ ਨਹੀਂ ਹੈਗਾ ਬਾਈ, ਇਹ
ਨਾਲ ਦਾ ਹੀ ਹੈ ਸ਼ਰਮਾ ਇਹ, ਸਾਰਾ ਕੁਝ ਨਾਲ ਦਾ। ਇਹ 600 ਤੇ 76 80 ਘੰਟੇ ਚੱਲਿਆ ਹੋਇਆ।
677 ਘੰਟੇ ਚੱਲਿਆ, ਬਿਲਕੁਲ ਨਵਾਂ ਬਾਈ, ਹਾਰ ਪਾ ਕੇ ਲੈ ਜਿਓ ਬੇਸ਼ੱਕ।
ਹਾਂ, ਹਾਰ ਆਪਾਂ ਪਾ ਦਿਆਂਗੇ ਯਾਰ,
ਠੀਕ ਹੈ ਗੱਲ, ਜਿੰਨੇ ਦਾ ਟਰੈਕਟਰ ਲਗਭਗ ਉਨੇ ਹੀ ਲੋਨ ਹੋ ਜੂ ਤੇ।
ਉਹਨਾਂ ਲੋਨ ਹੋ ਜੂਗਾ ਇਹਦੇ ਤੇ, ਕੋਈ ਦੋ ਰਾਏ।
6,65,000 ਡਿਮਾਂਡ ਕੁਲਵੀਰੇ ਕਿੰਨੇ ਦਾ?
3,65,000 ਸ਼ਰਮਾ ਜੀ, 3,65,000 ਰੁਪਇਆ, 3.5 ਲੱਖ ਦਾ ਰੇਟ ਦੇ।
ਉਹ ਸੌਰੀ, 3.65 ਕਿੰਨੇ ਦਾ? 3,40,000 ਦਾ ਟਰੈਕਟਰ ਲੈ ਜਿਓ ਤੇ ਬਾਈ ਕੁਛ ਬੋਲੀ ਜਾਵੇ।
ਐਂ ਚੱਕਦਾ ਫੱਟੇ ਤੇਰਾ ਯਾਰ, 10-10,000 ਰੁਪਇਆ ਸਿੱਧਾ ਹੀ ਉਡਾ ਦਿੰਦਾ।
ਲੈ ਬਾਈ ਆਹ ਚੱਕੋ ਜੀ, ਇਹ 855 ਤੋਂ ਵੱਡਾ ਹੁੰਦਾ, ਸੀਸੀ ਇੰਜਨ ਹੁੰਦਾ, HP ਨਹੀਂ ਹੁੰਦਾ।
ਇਹ ਯਾਰ ਕਿਵੇਂ ਸ਼ਰਮਾ ਵੱਡਾ ਹੁੰਦਾ ਯਾਰ, ਐਵੇਂ ਕਿਉਂ ਕਬਲੀਆਂ ਮਾਰਦਾ ਹੁੰਦਾ ਯਾਰ?
ਕਿਉਂ?
ਹੈ ਤਾਂ 744, 855 ਤੋਂ ਵੱਡਾ ਕਿਵੇਂ ਕਰ ਦੇਂਗਾ ਤੂੰ?
ਇਹ ਕੰਪਨੀ ਨੇ ਇਹ 1487 ਸੀਸੀ ਇੰਜਨ ਹੈਗਾ, 3300 ਸੌਰੀ।
3300। ਹਾਂ,
ਠੀਕ ਹੈ, 87 ਸੀਸੀ ਆ।
ਇਹਨੂੰ ਚਾਰ ਚੁਫੇਰੋਂ ਚੰਗੀ ਤਰ੍ਹਾਂ ਦਿਖਾ ਦੇ, ਸਾਰਾ ਨਵਾਂ ਓਰੀਜਨਲ ਹੈ।
ਤੇ 855 3300 ਹੁੰਦਾ ਪੂਰਾ 33, ਇਹ 87 ਸੀਸੀ ਜ਼ਿਆਦਾ ਹੁੰਦਾ 855 ਤੋਂ।
ਹਾਂ, ਤੇ ਸ਼ਰਮਾ ਇਸ ਟਰੈਕਟਰ ਦੇ ਵੀ ਰੰਗ ਪੇਂਟ ਕਲਮ ਕਿਤੇ ਨਹੀਂ ਲੱਗੀ, 1300 ਤੇ ਕੁਛ ਘੰਟੇ ਚੱਲਿਆ ਹੋਇਆ ਟਰੈਕਟਰ।
ਇਹ ਵੀਰ ਜੀ ਬਿਲਕੁਲ ਨਵਾਂ ਟਰੈਕਟਰ ਆ, ਟਰੈਕਟਰ ਦੇ ਨਾ ਮੱਖੀ ਜਿੰਨਾ ਦਾਗ ਵੀ ਨਹੀਂ ਹੈਗਾ ਭਾਈ।
ਆ ਜਿਵੇਂ ਸ਼ੋਅ ਚੋਂ ਲਿਸ਼ਕਾ ਮਾਰਦਾ ਉਵੇਂ ਇੰਜਣ ਚੋਂ ਮਾਰਦਾ ਮੁੰਡਾ ਦਿਖਾ।
ਭਾਵੇਂ ਬਾਈ ਯਾਰ ਇਹ ਹਾਰ ਪਾ ਕੇ ਲੈ ਜਾਓ ਟਰੈਕਟਰ ਦੇ।
ਹਾਰ ਤਾਂ ਆਪਾਂ ਸਾਰਿਆਂ ਵਾਸਤੇ ਰੱਖੀ ਬੈਠੇ ਲਿਆ ਕੇ।
6,15,000 ਡਿਮਾਂਡ ਹੈ ਕੁਲਵੀਰ, ਕਿੰਨੇ ਦਾ?
ਪੂਰੇ 6 ਲੱਖ ਦਾ।
ਲੈ ਲੈ ਕੱਪੜੇ ਲਾਹ ਦੀ।
ਕਿਉਂ ਕੱਪੜੇ ਕਿਉਂ ਲਾਲਾ, ਲੋਕ 6.5 ਦਾ ਵੇਚਦੇ ਆ।
ਫਿਰ ਲੋਕਾਂ ਕਾ ਕੁਲਵੀਰ ਤੇ ਸ਼ਰਮਾ ਕਹਾਉਂਦਾ ਕੀ ਪਤਾ ਜੇ ਲੋਕਾਂ ਵਰਗੇ ਬਣ ਗਿਆ ਤੂੰ।
ਨਹੀਂ ਨਹੀਂ, ਫਿਰ ਆਪਾਂ ਬਾਕੀ ਫਿਰ ਤੈਨੂੰ ਤੇ ਤੂੰ ਜਿਵੇਂ ਮਰਜ਼ੀ ਕਰਦੇ, ਤੇਰਾ ਹੱਥ ਥੋੜੀ ਮੋੜਦਾ।
ਕਿੰਨੇ ਦਾ ਤੁਸੀਂ? 5 ਲੱਖ ਕਿੰਨੇ? 5,85,000 ਦਾ ਟਰੈਕਟਰ ਲੈ ਜਿਓ।
ਕਹਿੰਦਾ ਜੀ ਸ਼ਰਮਾ ਜੀ ਨੇ, ਕੋਈ ਗੱਲ ਨਹੀਂ, ਸਿਰ ਮੱਥੇ ਆ।
ਲੈ ਬਾਈ ਉਦੋਂ ਬਾਅਦ ਦੇ ਵਿੱਚ ਆ ਗਿਆ ਅਰਜਨ
ਇਹ ਵੀ ਸਾਰਾ ਓਰੀਜਨਲ ਆ ਸ਼ਰਮਾ ਹੈ ਤਾਂ ਇਹ।
2006 ਮਾਡਲ ਆ, ਹਰਿਆਣਾ ਨੰਬਰ ਆ, ਮੂਰਲੇ 85 90 ਪੈਸੇ ਟਾਇਰ ਮੂਰਲੇ ਆ, ਤੇ ਮਗਰਿਆਲਾ ਦੀ ਮਾੜੀ ਮੋਟੀ ਟੱਚਿੰਗ ਤੁਹਾਨੂੰ ਕਰਾਉਣੀ ਪਊ।
ਅੱਧੇ ਟਾਇਰ ਮਗਰਲੇ ਤੇ ਮੂਹਰਲੇ 90 ਪੈਸੇ ਦੇ, ਤੇਲ ਬ੍ਰੇਕ ਮਗਰਾੜਾਂ ਦੀ ਆਪਾਂ ਓਰੀਜਨਲ ਰੱਖਿਆ ਸਾਰਾ, ਕਰਾ ਵੀ ਦਿੰਦੇ ਆਪਾਂ ਇਹਨੂੰ।
ਹਾਂ, ਇਸ ਲਈ ਨਹੀਂ ਕਰਾਇਆ ਕਿ ਅਗਲਾ ਕਹੂਗਾ ਆ ਜਮਾ ਰੀਜਨਲ ਆ ਬਾਈ, ਫਿਰ ਅਗਲਾ ਕਹਿੰਦਾ ਬਾਈ ਆਹ ਨਹੀਂ ਕਰਾਇਆ, ਫਿਰ ਕਹੋਗੇ ਰੰਗ ਵੱਜਿਆ ਇਹ।
ਇੱਧਰ ਵੀ ਦਿਖਾਈ ਮੁੰਡਿਆ, ਆਹ ਚੀਜ਼ ਵੀ ਦਿਖਾਈ ਚੰਗਾ ਸ਼ੋ ਆ ਡੱਬ ਜਾ ਪਿਆ ਹੈਗਾ, ਅਗਲੇ ਆਖਣ ਆ ਜਾਣ ਕੇ ਫਿਰ ਰੰਗ ਵੱਜਾ ਬਣ ਜੂਗਾ।
2.5 ਲੱਖ ਰੇਟ ਲਿਖੀ ਬੈਠਾ ਕੁਲਵੀਰ ਬਾਈ,
ਇਹ ਤੇਲ ਬ੍ਰੇਕ ਹੈ, ਡਬਲ ਕਲੱਚ ਹੈ ਤੇ ਸਿੰਪਲ ਸਟੀਅਰਿੰਗ ਹੈ। ਕੱਲਾ ਕੁੱਲ 2.5 ਲੱਖ ਰੁਪਏ ਡਿਮਾਂਡ, 2,30,000 ਦਾ।
ਕਿੰਨੇ ਦਾ? ਕਿੰਨੇ ਦਾ? 2.25 ਲੱਖ ਰੁਪਏ ਦਾ ਲੈ ਜਾਓ ਬਾਈ, ਕੁਛ ਕਹੀ ਜਾਵੇ। ਉਦੋਂ ਬਾਅਦ ਹੈਗਾ 65 DPI
ਇਹ ਬਾਈ ਆਇਆ ਜ਼ਿਮੀਂਦਾਰ ਦਾ ਟਰੈਕਟਰ
2012 ਮਾਡਲ ਦੇ ਵਿੱਚ ਆ, ਟਾਇਰ ਟੂਰ ਕਾ ਚੰਗੇ ਆ, 60 ਤੋਂ 70 ਪੈਸੇ ਟਾਇਰ ਆ।
ਤੇ 3,60,000 ਰੁਪਏ ਡਿਮਾਂਡ ਕਰੀ ਜਾਂਦਾ ਬਾਈ, ਤੇ ਪੰਜਾਬ ਨੰਬਰ ਦੇ ਵਿੱਚ ਆ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਉਹ ਬਾਈ ਦਾ ਹੈ।
ਕੀ ਆ ਇਹ? ਤੇਰਾ ਕੰਟੈਕਟ 'ਚ ਬੰਦਾ ਉਹ?
ਹਾਂ, ਆਪਣੇ ਕੰਟੈਕਟ 'ਚ ਹੀ ਹੈ, ਕੋਈ ਗੱਲ ਨਹੀਂ।
ਠੀਕ ਆ। 3,60,000 ਡਿਮਾਂਡ ਆ, ਪੰਜਾਬ ਨੰਬਰ ਆ, PB 31 Mansa. ਕਿੰਨੇ ਦਾ ਕੁਲਵੀਰ ਇਹ?
ਉਤਲੇ ਉਤਲੇ ਚੱਕ ਦਈਏ, ਪੂਰੇ 3 ਲੱਖ ਦਾ ਦੇ ਦਿਆਂਗੇ।
2 ਲੱਖ ਤੇ ਬਾਈ ਜੀ ਜੇ ਤਾਂ ਲੱਗੀ ਵੀਡੀਓ ਵਧੀਆ, ਠੀਕ ਹੈ ਗੱਲ।
ਹਾਂ,
ਬਾਈ ਕੁਲਵੀਰ ਦੇ ਘਰੇ ਟਰੈਕਟਰ ਹੋਰ ਵੀ ਖੜੇ ਆ, ਟਰੈਕਟਰ ਆਪਣੇ ਕੋਲੇ ਵੀ ਖੜੇ ਆ, ਠੀਕ ਹੈ। ਇੱਕ ਬੇਨਤੀ ਹੱਥ ਬੰਨ੍ਹ ਕੇ, ਪੰਜ ਚਾਰ ਵੀਡੀਓ ਦੇਖਿਆ ਕਰੋ, ਮਾਰਕੀਟ ਦੇ ਵਿੱਚ ਜਾ ਕੇ, ਫੇਸਬੁੱਕ ਦੇ ਵਿੱਚ ਜਾ ਕੇ ਰੇਟ ਦੇਖਿਆ ਕਰੋ, ਸਾਡੇ ਰੇਟਾਂ ਦੇ ਰੇਟ ਦੇਖਿਆ ਕਰੋ ਤੇ ਲੋਕਾਂ ਦੀਆਂ ਵੀਡੀਓ ਦੇ ਉੱਤੇ ਜਾ ਕੇ ਦੇਖਿਆ ਕਰੋ ਰੇਟ ਕੀ ਆ, ਫੇਰ ਸਾਨੂੰ ਕਮੈਂਟ ਕਰਿਆ ਕਰੋ ਤੇ ਫੇਰ ਕਿਹਾ ਕਰੋ।
ਜੇ ਰੇਟ ਸਾਡਾ ਜ਼ਿਆਦੇ ਹੋਇਆ ਉਸ ਚੀਜ਼ ਦੇ ਅਸੀਂ ਦੇਣਦਾਰ ਹੈ, ਮਾਰਕੀਟ ਦੇ ਨਾਲੋਂ 20-50 ਹਜ਼ਾਰ ਰੁਪਏ ਰੇਟ ਘੱਟ ਹੀ ਦੇਵਾਂਗੇ, ਇਹ ਦੁਬਾਰਾ ਤਾਂ ਨਹੀਂ ਕਹਿ ਸਕਦੇ।
ਠੀਕ ਹੈ ਗੱਲ ਬਾਈ। ਤੇ ਬਾਈ ਦਾ ਨੰਬਰ ਕੁਲਵੀਰ ਦਾ 94700 94172 32636, 94172 32636 ਬਾਈ ਕੁਲਵੀਰ ਦਾ ਨੰਬਰ ਆ।
72।
ਬਾਹੋ ਯਾਤਰੀ ਬਾਈ ਦੇ ਘਰੇ ਵੀ ਟਰੈਕਟਰ ਖੜੇ ਨੇ।
ਇੱਕ ਬੇਨਤੀ ਆ ਬਾਈ ਸਾਰਿਆਂ ਨੂੰ, ਭਰਾ ਬਣ ਕੇ ਨਾ ਵੀਡੀਓ ਪਹਿਲਾਂ ਜਿਹੜੇ ਬੰਦੇ ਨੇ ਵੀ ਵੀਡੀਓ ਪੂਰੀ ਹੋਣਗੇ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕੱਲੇ ਕੱਲੇ ਟਰੈਕਟਰ ਦੀ ਡਿਟੇਲ ਕੱਲੇ ਕੱਲੇ ਨਟ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਟਰੈਕਟਰ ਦੇ ਵਿੱਚ, ਕਸਰ ਨਹੀਂ ਛੱਡਦੇ।
ਹਾਂ,
ਵੀਰ ਬਣ ਕੇ ਜੇ ਤੁਸੀਂ ਵੀਡੀਓ ਦੇਖ ਕੇ ਫੋਨ ਕਰੋਗੇ, ਸਾਨੂੰ ਫੋਨ ਚੱਕਣ ਦਾ ਤੇ ਸਾਨੂੰ ਫੋਨ ਸੁਣਨ ਦਾ ਨਜ਼ਾਰਾ ਹੀ ਆਊਗਾ, ਕਿਉਂਕਿ ਗੱਲ ਓਨੀ ਹੋਵੇ, ਕਿਉਂਕਿ ਸਾਡੇ ਕੋਲੇ ਵੀ ਇੰਨਾ ਸਮਾਂ ਨਹੀਂ ਹੁੰਦਾ ਵੀ ਅਸੀਂ ਕੱਲੀ ਕੱਲੀ ਡਿਟੇਲ ਦੁਬਾਰੇ ਸਿਰੋਂ ਦੱਸ ਸਕੀਏ। ਕਿਉਂ ਜਰਨ?
ਤੇ ਪਤਾ ਕੀ ਗੱਲ ਆ, ਆਪਾਂ ਬੀਜੀ ਥੋੜਾ, ਮੈਂ ਤਾਂ ਜ਼ਿਆਦੇ ਆ ਬਾਈ ਤੋਂ ਬਿਨਾ ਕਿਉਂ ਆਪਣੇ ਆਪਣੇ ਦਾ ਗੁੱਡੀ ਦਾ ਘਰੇ ਪ੍ਰੋਗਰਾਮ ਆ, ਤੁਹਾਨੂੰ ਪਤਾ ਹੀ ਹੈ ਬਾਈ ਕਿ ਮਤਲਬ ਬੇਫਾਲਤੂ ਫੋਨ ਨਾ ਲੈ।
ਨਹੀਂ, ਸਾਰੇ ਵੀ ਜੀ ਯਾਰ, ਕੰਮ ਕਾਰਾਂ ਦੇ ਵਿੱਚ ਜਾਣਾ ਹੁੰਦਾ ਹੈਗਾ। ਹਾਂ ਹਾਂ, ਬਿਲਕੁਲ।
ਮੇਰਾ ਕੰਟੈਕਟ ਨੰਬਰ 94100 94788 4545, 94788 4545, WhatsApp number 88729 4545। ਠੀਕ ਹੈ,
ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਵੀ ਕਰਿਓ ਤੇ ਪੇਜ ਨੂੰ ਕਰ ਲਿਓ ਫੋਲੋ।
ਜਰੂਰ ਦੱਸਿਓ।
ਬਹੁਤ ਬਹੁਤ ਧੰਨਵਾਦ।
Thank you ਵੀਰੇ।